Australia study visa ਦੀ ਗੱਲ ਕਰੀਏ, ਜੁਲਾਈ ਇਨਟੇਕ ਦੇ ਬਹੁਤ ਵਧੀਆ ਪੋਜ਼ਿਟਿਵ ਰਿਜ਼ਲਟ ਦੇਖੇ ਗਏ। ਜਿਹੜੇ ਸਟੂਡੈਂਟ ਪਹਿਲਾਂ ਥੋੜੇ ਜਿਹੇ ਉਹਨਾਂ ਦੇ ਵਿੱਚ ਉਦਾਸੀ ਆ ਗਈ ਸੀ ਕਿ ਕੀ Australia ਅਪਲਾਈ ਕਰੀਏ, visa ਲੱਗੇਗਾ, ਨਹੀਂ ਲੱਗੇਗਾ, ਪਰ ਜੁਲਾਈ ਇਨਟੇਕ ਵਧੀਆ ਰਿਹਾ ਤੇ ਉਸੇ ਦੇ ਆਧਾਰ ਤੇ ਹੁਣ ਅਸੀਂ ਮੰਨ ਸਕਦੇ ਹਾਂ ਕਿ ਨਵੰਬਰ ਇਨਟੇਕ ਦੇ ਲਈ ਵੀ ਬਹੁਤ ਚੰਗੇ ਰਿਜ਼ਲਟ ਰਹਿਣ ਵਾਲੇ ਨੇ ਤੇ 2025 ਦੇ ਵਿੱਚ ਵੀ ਜੋ ਹੈ ਤੁਹਾਨੂੰ ਬਹੁਤ ਹੀ ਵਧੀਆ ਰਿਜ਼ਲਟਸ Australia ਤੋਂ ਮਿਲਣ ਹੀ ਵਾਲੇ ਨੇ। ਸੋ ਆਪਾਂ ਇਹਨਾਂ ਕਮਿੰਗ ਇਨਟੇਕਸ ਉੱਪਰ ਗੱਲ ਜ਼ਰੂਰ ਕਰਾਂਗੇ। Unconditional Offer ਲੈਟਰਸ ਵੀ ਆਣੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਤੁਸੀਂ ਵੀ ਦੇਰ ਨਾ ਕਰ ਦੇਣਾ ਕਿਤੇ ਇਹਨਾਂ ਚੰਗੇ ਰਿਜ਼ਲਟਸ ਦੇ ਵਿੱਚ ਆਪਣਾ ਰਿਜ਼ਲਟ ਵੀ ਸ਼ਾਮਿਲ ਕਰਨ ਤੋਂ। ਸੋ ਅੱਜ ਬਹੁਤ ਖਾਸ ਗੱਲਾਂ ਕਮਿੰਗ ਇਨਟੇਕ ਨੂੰ ਲੈ ਕੇ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਕੋਰਸਿਸ ਨੂੰ ਲੈ ਕੇ, universities ਨੂੰ ਲੈ ਕੇ ਕਿਸ ਤਰ੍ਹਾਂ ਦੀ ਆਪਸ਼ਨਸ ਹਲੇ ਵੀ ਅਵੇਲੇਬਲ ਨੇ ਜਿਨ੍ਹਾਂ ਦਾ ਤੁਸੀਂ ਫਾਇਦਾ ਲੈ ਸਕਦੇ ਹੋ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਔਰ ਡਿਟੇਲ ਵਿੱਚ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਸਟੱਡੀ ਸਕੁਅਰ ਅਬਰੋਡ ਚੰਡੀਗੜ੍ਹ ਤੋਂ Australia study visa expert Manpreet Singh Cheema ji ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ।
ਸੋ ਮਨਪ੍ਰੀਤ ਜੀ, ਜ਼ਰੂਰ ਦੇਖੋ, ਆਪਾਂ ਜੋ ਮੈਂ ਹੁਣੇ ਸਟਾਰਟਿੰਗ ਵਿੱਚ ਗੱਲ ਕਰਕੇ ਹਟ ਗਿਆ, ਜੁਲਾਈ ਇਨਟੇਕ ਦੇ ਲਈ ਆਪਾਂ ਦੇਖਿਆ ਵਧੀਆ ਰਿਜ਼ਲਟ ਆਪਾਂ ਕਹਿ ਸਕਦੇ ਹਾਂ। ਹੁਣ ਨਵੰਬਰ ਇਨਟੇਕ ਵੱਲ ਜਦ ਦੇਖ ਰਹੇ ਹਾਂ, Unconditional Offer ਲੈਟਰਸ ਵੀ ਆਣੀਆਂ ਸ਼ੁਰੂ ਹੋ ਗਈਆਂ, ਤਾਂ ਜ਼ਰੂਰ ਦੱਸਣਾ ਹੁਣ ਇਹ ਰੁਝਾਨ ਪੋਜ਼ਿਟਿਵ ਔਰ ਬਹੁਤ ਜ਼ਿਆਦਾ ਪੋਜ਼ਿਟਿਵ ਜ਼ਰੂਰ ਨਜ਼ਰ ਆ ਰਿਹਾ ਤੇ ਕਮਿੰਗ ਇਨਟੇਕ ਦੀ ਜਿਹੜੀ ਆਪਾਂ ਗੱਲ ਕਰ ਰਹੇ ਹਾਂ, ਕਿਸ ਤਰ੍ਹਾਂ ਦੇ ਕੋਰਸਿਸ ਹਲੇ ਵੀ ਅਵੇਲੇਬਲ ਨੇ, ਕਿਸ ਤਰ੍ਹਾਂ ਦੀ university ਸਟੂਡੈਂਟ ਹਲੇ ਵੀ ਆਪਣੀ ਸੀਟ ਲੈ ਸਕਦੇ ਨੇ?
ਬਿਲਕੁਲ ਹਰਜੋਤ ਮੈਮ, ਜੁਲਾਈ ਇਨਟੇਕ ਬਹੁਤ ਅੱਛਾ ਗਿਆ। ਮੇਰੇ ਖਿਆਲ ਦੇ ਵਿੱਚ universities ਨੇ ਵੀ ਇੰਨਾ ਪੋਜ਼ਿਟਿਵ ਨਹੀਂ ਸੋਚਿਆ ਸੀਗਾ ਜਿੰਨਾ high commission ਨੇ ਉਸ ਇਨਟੇਕ ਨੂੰ ਪੋਜ਼ਿਟਿਵਲੀ ਲਿਆ। ਆਟੋ ਗ੍ਰਾਂਟ ਵੀਜ਼ਾਸ ਬਹੁਤ ਆਏ। That means ਕਿ high commission ਕਿਤੇ ਨਾ ਕਿਤੇ ਪੋਜ਼ਿਟਿਵ ਹੈ, ਉਹ ਚਾਹੁੰਦਾ ਕਿ ਇੰਟਰਨੈਸ਼ਨਲ ਸਟੂਡੈਂਟ ਸਾਡੇ ਕੰਟਰੀ ਦੇ ਵਿੱਚ ਆਉਣ। ਸੇਮ ਨਵੰਬਰ ਦੇ ਵਿੱਚ ਸੇਮ ਇਹੀ ਟ੍ਰੈਂਡ ਦੇਖਣ ਨੂੰ ਮਿਲ ਰਿਹਾ ਔਰ ਬਹੁਤ offer ਲੈਟਰਸ, ਜਿੱਦਾਂ ਤੁਸੀਂ ਦੱਸ ਹੀ ਦਿੱਤਾ ਕਿ Unconditional Offer ਲੈਟਰਸ ਆਉਣੀਆਂ ਸ਼ੁਰੂ ਹੋ ਗਈਆਂ। Unconditional Offer Letter ਬੇਸਿਕਲੀ ਹੁੰਦੀ ਹੈ ਕਿ ਜਦੋਂ ਸਾਨੂੰ university ਕਹਿੰਦੀ ਹੈ ਕਿ ਹੁਣ ਕੋਈ ਵੀ ਕੰਡੀਸ਼ਨ ਨਹੀਂ ਹੈ, ਤੁਸੀਂ ਬੱਚੇ ਦੀ ਫੀ ਪੇ ਕਰ ਸਕਦੇ ਹੋ। That means ਕਿ ਜਿਹੜੀ universities ਆ ਬਹੁਤ ਜ਼ਿਆਦਾ ਫਾਸਟ ਕੰਮ ਕਰ ਰਹੀਆਂ ਨੇ ਡਾਕੂਮੈਂਟੇਸ਼ਨ ਦੇ ਉੱਤੇ। ਉਹ ਵੀ ਇਹ ਚਾਹੁੰਦੇ ਆ ਕਿ ਬੱਚੇ ਦੀ ਜਿੰਨੀ ਜਲਦੀ ਆਪਾਂ ਪ੍ਰੋਸੈਸਿੰਗ ਨੂੰ ਫਾਸਟ ਕਰਾਂਗੇ, ਉਨੀ ਜਲਦੀ ਸਾਡੀਆਂ ਸੀਟਸ ਫਿਲ ਹੋਣਗੀਆਂ, ਉਨੀ ਜਲਦੀ ਬੱਚਾ high commission 'ਚ ਜਾ ਸਕੇਗਾ visa ਅਪਲਾਈ ਕਰਨ ਲਈ। ਕਿਉਂਕਿ ਮੈਂ ਦੱਸਦਾ ਕਿ ਹੁਣ high commission ਥੋੜ੍ਹਾ ਜਿਹਾ ਟਾਈਮ ਲੈ ਰਿਹਾ, ਕਿਉਂਕਿ ਦੇਖੋ Australia ਦੇ ਵਿੱਚ ਰਸ਼ ਵੱਧ ਰਿਹਾ, ਇਨ ਦਾ ਸੈਂਸ ਕਿ ਦੂਜੇ ਕੰਟਰੀਜ਼ ਨੂੰ ਦੇਖਦੇ ਹੋਏ ਜੇ ਕੈਨੇਡਾ ਦੇ ਵਿੱਚ ਥੋੜ੍ਹਾ ਡਿਪ ਗਿਆ ਤਾਂ Australia ਥੋੜ੍ਹਾ ਉੱਪਰ ਗਿਆ। ਜਿਹੜੇ ਬੱਚੇ ਪਹਿਲਾਂ ਕੈਨੇਡਾ ਵੱਲ ਮੂਵ ਕਰ ਰਹੇ ਸੀ, ਹੁਣ Australia ਵੱਲ ਜਾ ਰਹੇ ਆ। ਇਹੀ ਇੱਕ ਰੀਜ਼ਨ ਹੈ ਕਿ ਆਸਟ੍ਰੇਲੀਅਨ high commission ਨੂੰ ਥੋੜ੍ਹਾ ਜਿਹਾ ਟਾਈਮ ਲੱਗ ਰਿਹਾ ਵੀਜ਼ਾਸ ਦੇਣ ਲਈ, but the positive thing is ਕਿ ਵੀਜ਼ਾਸ ਆ ਰਹੇ ਹੈ, ਠੀਕ ਹੈ। ਤਾਂ universities ਨੂੰ ਵੀ ਹੁਣ ਪਤਾ ਹੈ ਕਿ high commission ਨੂੰ ਆਲਮੋਸਟ 30 45 ਡੇਜ਼ ਦੇ ਆਸ-ਪਾਸ visa ਦੇਣ ਨੂੰ ਲੱਗ ਰਿਹਾ, ਤਾਂ universities ਨੂੰ ਵੀ ਪਤਾ ਕਿ ਅਗਰ ਨਵੰਬਰ ਇਨਟੇਕ 'ਚ ਉਹਨਾਂ ਨੂੰ ਬੱਚਾ ਆਪਣੇ college ਦੇ ਵਿੱਚ ਚਾਹੀਦਾ, ਤਾਂ ਉਹਨਾਂ ਨੂੰ ਅਕਤੂਬਰ ਦੇ ਵਿੱਚ ਹਰ ਹਾਲ 'ਚ ਫਾਈਲ high commission 'ਚ ਬੱਚੇ ਨੂੰ ਲਾਣੀ ਪਏਗੀ। ਇਸ ਕਰਕੇ ਉਹ ਅਸੀਂ ਜਦੋਂ ਵੀ ਈਮੇਲ ਕਰਦੇ ਹਾਂ ਕਿ ਇੱਕ ਦੋ ਦੋ ਦਿਨ ਦੇ ਵਿੱਚ universities ਰਿਵਰਟ ਕਰ ਰਹੀਆਂ ਔਰ ਬਹੁਤ ਜ਼ਿਆਦਾ ਫਸੀ ਨਹੀਂ ਹੈ ਇਸ ਟਾਈਮ, ਬੜੇ ਈਜ਼ੀਲੀ ਡਾਕੂਮੈਂਟ ਨੂੰ ਉਹ ਕਲੀਅਰ ਕਰ ਰਹੇ ਹੈ। ਤਾਂ ਇਹ ਬਹੁਤ ਪਲੱਸ ਪੁਆਇੰਟ ਹੈ ਔਰ this is the right time to apply your application for November intake.
ਜੀ ਬਿਲਕੁਲ। ਸੋ ਨਵੰਬਰ ਇਨਟੇਕ ਦੀ ਆਪਾਂ ਗੱਲ ਕਰ ਰਹੇ ਹਾਂ ਮਨਪ੍ਰੀਤ ਜੀ, ਅਗਲੇ ਸਾਲ ਦੀ ਵੀ ਆਪਾਂ ਗੱਲ ਕਰੀਏ ਤਾਂ ਉਹਦੇ ਲਈ ਵੀ ਕਿ ਹੁਣੇ ਤੋਂ ਸਟੂਡੈਂਟਸ ਅਪਲਾਈ ਕਰ ਸਕਦੇ ਨੇ ਆਪਣੀ ਫਾਈਲ?
ਜੀ ਮੈਮ, ਸਾਡੇ ਕੋਲ ਤਾਂ ਜਨਵਰੀ ਦੀਆਂ ਵੀ ਨਰਸਿੰਗ ਦੀਆਂ Unconditional Offer Letter ਆਉਣੀਆਂ ਸ਼ੁਰੂ ਹੋ ਗਈਆਂ। ਅੱਜ ਹੀ ਸਾਡੇ ਇੱਕ ਸਟੂਡੈਂਟ ਦੀ offer Letter ਆਈ ਹੈ ਅਨਕੰਡੀਸ਼ਨਲ ਜਨਵਰੀ ਦੀ। That means high commission ਕਹਿ ਰਿਹਾ ਵੀ ਤੁਸੀਂ ਜਨਵਰੀ ਦੀ ਵੀ ਫੀਸ ਦੇ ਕੇ ਤੁਸੀਂ ਸਾਡੇ ਕੋਲ ਫਾਈਲ ਲਗਾ ਸਕਦੇ ਹੋ। ਪੂਰਾ ਜਨਵਰੀ ਇਨਟੇਕ ਇਸ ਟਾਈਮ ਓਪਨ ਹੈ। ਅਗਰ ਕੋਈ ਬੱਚਾ ਜਨਵਰੀ 'ਚ ਜਾਣਾ ਚਾਹੁੰਦਾ ਹੈ, ਚਾਹੇ ਉਹ ਕਾਮਰਸ ਬੈਕਗ੍ਰਾਉਂਡ ਨਾਲ ਰਿਲੇਟਿਡ ਹੈ, ਆਰਟਸ, ਨਾਨ ਮੈਡੀਕਲ, ਮੈਡੀਕਲ, ਜਨਵਰੀ ਇੱਕ ਵੱਡਾ ਇਨਟੇਕ ਹੈ। ਹਰ ਬੈਕਗ੍ਰਾਉਂਡ ਦੇ ਬੱਚੇ ਲਈ ਕੋਰਸਿਸ ਅਵੇਲੇਬਲ ਨੇ। ਸਾਰੀਆਂ universities ਦੇ ਵਿੱਚ ਇਸ ਟਾਈਮ ਸੀਟਸ ਪਈਆਂ ਹੋਈਆਂ। ਸਿਰਫ ਇੱਕ ਨਰਸਿੰਗ ਹੈ ਥੋੜ੍ਹਾ ਜਿਹਾ ਕੰਪੀਟੀਟਿਵ, ਜਿੱਥੇ ਸੀਟਸ ਖਤਮ ਹੁੰਦੀਆਂ ਜਾ ਰਹੀਆਂ ਬਹੁਤ ਜਲਦੀ, ਕਿਉਂਕਿ ਉਹਨਾਂ ਦਾ ਇਨਟੇਕ ਇੱਕ ਹੀ ਹੁੰਦਾ, ਬਟ ਹਜੇ ਵੀ ਸੀਟਸ ਅਵੇਲੇਬਲ ਹੈ। ਤੇ ਜੇ ਕੋਈ ਬੱਚਾ ਸਿੰਸੀਅਰ ਹੈ ਔਰ ਉਹ ਨਰਸਿੰਗ ਦੇ ਵਿੱਚ ਜਨਵਰੀ ਦੇ ਵਿੱਚ ਜਾਣਾ ਚਾਹੁੰਦਾ, ਉਹ ਤਾਂ ਅੱਜ ਹੀ ਬਿਨਾਂ ਟਾਈਮ ਵੇਸਟ ਕੀਤੇ ਆਪਣੀ ਐਪਲੀਕੇਸ਼ਨ ਲਗਾ ਦੇ। ਬਾਕੀ ਵੀ ਜਿੰਨੇ ਬੈਕਗ੍ਰਾਉਂਡ ਦੇ ਨਾਲ ਰਿਲੇਟਡ ਮਾਸਟਰਸ, ਬੈਚਲਰਸ ਦੇ ਵਿੱਚ ਬੱਚੇ ਅਪਲਾਈ ਕਰਨਾ ਚਾਹੁੰਦੇ, ਸਾਰੇ ਬੱਚੇ ਜਨਵਰੀ 'ਚ ਅਪਲਾਈ ਕਰ ਸਕਦੇ।
ਜੀ, ਪ੍ਰੋਸੈਸਿੰਗ ਨੂੰ ਲੈ ਕੇ ਵੀ ਥੋੜਾ ਜ਼ਰੂਰ ਦੱਸਣਾ। ਤੁਸੀਂ ਜਿਵੇਂ ਕਿਹਾ ਥੋੜਾ ਟਾਈਮ ਲੱਗ ਰਿਹਾ, ਤਾਂ ਹੁਣ ਜਿਹੜਾ ਆਪਾਂ ਨਵੰਬਰ ਇਨਟੇਕ ਅਗਰ ਦੇਖ ਰਹੇ ਹਾਂ ਤਾਂ ਸਟੂਡੈਂਟ ਅਪਲਾਈ ਕਰ ਸਕਦਾ ਹੈ ਕਿ ਇਸ ਟਾਈਮ ਦੇ ਵਿੱਚ ਉਹਦਾ ਪੂਰਾ ਪ੍ਰੋਸੈਸ ਕੰਪਲੀਟ ਹੋ ਜਾਏਗਾ?
ਬਿਲਕੁਲ ਮੈਮ, because ਮੈਂ ਦੱਸਿਆ ਕਿਉਂਕਿ universities ਨੂੰ ਵੀ ਇਸ ਚੀਜ਼ ਦੀ ਅਵੇਅਰਨੈਸ ਹੋ ਗਈ ਹੈ ਕਿ ਇੱਕ ਡੇਢ ਮਹੀਨਾ ਬੱਚੇ ਨੂੰ ਚਾਹੀਦਾ visa ਲਈ, ਤਾਂ universities ਨੇ ਆਪਣੀ ਪ੍ਰੋਸੈਸਿੰਗ ਬਹੁਤ ਘਟਾਤੀ ਹੈ। ਈਵਨ ਕਿ ਕੁਝ universities ਸਾਨੂੰ 24 ਘੰਟੇ 'ਚ offer ਲੈਟਰਸ ਦੇ ਰਹੀਆਂ। ਕੁਝ ਐਪਲੀਕੇਸ਼ਨਸ ਅਸੀਂ, ਚਲੋ ਅਗਰ ਮੈਂ Australia ਤੋਂ ਹਟ ਕੇ ਵੀ ਇੱਕ ਮੈਂ ਐਗਜ਼ਾਮਪਲ ਦਿੰਦਾ, ਵੈਸੇ Australia ਦੇ ਵੀ ਸਾਡੀ ਲੈਟਰੋਪ ਵਗੈਰਾ ਦੀ 24 ਘੰਟੇ 'ਚ offer Letter ਆ ਜਾਂਦੀ ਹੈ, ਬਟ ਕੱਲ੍ਹ ਅਸੀਂ ਜਰਮਨੀ ਦੀਆਂ ਕੱਲ੍ਹ ਸ਼ਾਮੀ 6 ਵਜੇ ਅਸੀਂ ਐਪਲੀਕੇਸ਼ਨਾਂ ਕਈ ਕਰਕੇ ਗਏ ਔਰ ਸਵੇਰੇ ਆਫਿਸ ਆਉਣ ਜਦੋਂ ਅਸੀਂ ਆਏ, ਉਦੋਂ ਸਾਡੇ ਕੋਲ ਅਨਕੰਡੀਸ਼ਨਲ ਆਫਰਸ ਵਿਦ ਸਕਾਲਰਸ਼ਿਪ ਆਈਆਂ ਹੋਈਆਂ ਸੀਗੀਆਂ। That means Har country the universities ਜਿਹੜੀਆਂ ਨੇ, ਉਹ ਥੋੜ੍ਹੀਆਂ ਜਿਹੀਆਂ ਫਾਸਟ ਹੋ ਗਈਆਂ। ਹਰ ਕਿਸੇ ਨੂੰ ਬੱਚੇ ਇਸ ਟਾਈਮ ਚਾਹੀਦੇ ਆ। ਹਰ ਕੋਈ ਕਿਸੇ ਨੂੰ ਪਤਾ ਹੈ ਕਿ ਅਗਰ ਦੂਸਰੇ ਕੰਟਰੀ ਨੀਚੇ ਗਏ ਆ ਤਾਂ ਉਹ ਬੈਨੀਫਿਟ ਲੈਣਾ ਚਾਹੁੰਦੇ ਉਸ ਚੀਜ਼ ਦਾ। Australia ਵੀ ਥੋੜ੍ਹਾ ਰਿਲੈਕਸ ਔਰ ਥੋੜ੍ਹਾ ਜਿਹਾ ਹੁਣ ਜਿਹੜਾ ਪਹਿਲਾਂ ਬਹੁਤ ਰਿਜਿਡ ਹੋ ਕੇ ਚੱਲ ਰਿਹਾ ਸੀ ਕਿ ਮੈਨੂੰ ਪੰਜਾਬ ਹਰਿਆਣਾ ਤੋਂ ਨਹੀਂ, ਸਾਨੂੰ ਐਪਲੀਕੇਸ਼ਨਾਂ ਚਾਹੀਦੀਆਂ, ਉਹ universities ਨੇ ਵੀ ਐਪਲੀਕੇਸ਼ਨਸ ਐਕਸੈਪਟ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਤਾਂ ਮੈਨੂੰ ਲੱਗਦਾ this is the time, right time, ਜਿਹੜਾ ਅਸੀਂ ਪਹਿਲਾਂ ਹੀ ਸੋਚ ਰਹੇ ਸੀ ਕਿ this is not the right time, but ਮੈਂ ਕਹਿੰਦਾ this is the time ਜਦੋਂ ਤੁਸੀਂ ਆਪਣਾ ਹੁਣ visa ਈਜ਼ੀਲੀ ਲੈ ਸਕਦੇ ਹੋ। ਲੋਕਾਂ ਦੇ ਗੱਲਾਂ ਦੇ ਉੱਪਰ ਨਾ ਜਾਓ ਜੀ Australia ਬਹੁਤ ਸਟ੍ਰਿਕਟ ਹੋ ਗਿਆ, ਵੀਜ਼ਾਸ ਨਹੀਂ ਆ ਰਹੇ, ਜਾਂ 10%, ਮੈਨੂੰ ਕੱਲ੍ਹ ਕੋਈ ਕਹਿੰਦਾ ਜੀ 10% ਵੀਜ਼ਾਸ। ਸਾਡਾ ਆਪਣਾ ਸਕਸੈਸ ਰੇਟ ਮੋਰ ਦੈਨ 95% ਚੱਲ ਰਿਹਾ। ਮੈਨੂੰ ਨਹੀਂ ਪਤਾ ਕਿ ਕੌਣ ਕਹਿ ਰਿਹਾ 10% ਵੀਜ਼ਾਸ ਹੀ Australia ਦੇ ਰਿਹਾ, ਬਟ Australia 95% ਤੋਂ ਉੱਪਰ ਵੀਜ਼ਾਸ ਚੱਲ ਰਹੇ ਇਸ ਟਾਈਮ।
ਜੀ, ਬਿਲਕੁਲ। ਸੋ ਤੁਸੀਂ ਵੀ ਸਾਰੇ ਸਟੂਡੈਂਟ ਜੋ ਹੈ ਇਸ ਮੌਕੇ ਦਾ ਫਾਇਦਾ ਤੁਸੀਂ ਲੈ ਸਕਦੇ ਹੋ। ਸੋ ਸਟੱਡੀ ਸਕੁਏਅਰ ਅਬਰੋਡ ਵੱਲੋਂ ਫਾਈਲਿੰਗ ਜੋ ਕੀਤੀ ਜਾ ਰਹੀ ਹੈ Australia study visa ਲਈ, ਜਿਵੇਂ ਕਿ ਮਨਪ੍ਰੀਤ ਜੀ ਨੇ ਕਿਹਾ ਹੈ ਕਿ 90% ਤੋਂ ਉੱਪਰ ਪੋਜ਼ਿਟਿਵ ਰਿਜ਼ਲਟ ਹੀ ਆ ਰਹੇ ਨੇ। ਸੋ ਜ਼ਰੂਰ ਨਵੰਬਰ ਇਨਟੇਕ ਜਾਂ ਅਗਲੇ ਸਾਲ ਦਾ ਜਿਹੜਾ ਪਹਿਲਾ ਇਨਟੇਕ ਜਨਵਰੀ ਇਨਟੇਕ ਆਏਗਾ, ਉਸ ਦੇ ਲਈ ਫਟਾਫਟ ਤੁਸੀਂ ਆਪਣੀ ਤਿਆਰੀ ਕਰ ਲਓ ਅਗਰ ਤੁਸੀਂ Australia study visa ਲਈ ਅਪਲਾਈ ਕਰਨਾ ਚਾਹੁੰਦੇ ਹੋ। ਬਹੁਤ ਬਹੁਤ thanks Manpreet ਜੀ, ਇਹ ਪੂਰੀ ਇਨਫੋਰਮੇਸ਼ਨ ਸਟੂਡੈਂਟਸ ਨਾਲ ਸਾਂਝੀ ਕਰਨ ਲਈ। ਸਟੂਡੈਂਟਸ ਦੇ ਮਨ ਵਿੱਚ ਕੋਈ ਵੀ ਸਵਾਲ ਹੋਵੇ, ਨੰਬਰ ਲਗਾਤਾਰ ਡਿਸਪਲੇ ਹੈ, ਇਸ ਉੱਪਰ ਕਾਲ ਕਰੋ, ਪੂਰੀ ਜਾਣਕਾਰੀ ਲਓ ਜਾਂ ਫਿਰ ਸਟੱਡੀ ਸਕੁਏਅਰ ਅਬਰੋਡ ਚੰਡੀਗੜ੍ਹ ਆਫਿਸ ਪਹੁੰਚੋ ਔਰ ਉੱਥੋਂ ਪੂਰੀ ਇਨਫੋਰਮੇਸ਼ਨ ਲੈ ਕੇ ਆਪਣੇ documents ਦੀ ਅਸੈਸਮੈਂਟ ਕਰਵਾ ਕੇ ਸਹੀ ਆਪਸ਼ਨਸ ਦੇ ਨਾਲ ਅੱਗੇ ਵਧੋ। ਸੋ ਅੱਗੋਂ ਵੀ ਅਸੀਂ ਸਟੂਡੈਂਟਸ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
Thank you, ma'am.